ਯਾਰ, ਪਿਛਲੇ 2-3 ਸਾਲਾਂ ਤੋਂ ਤੂੰ ਰੌਲਾ ਪਾਈ ਜਾਂਦਾ, ਬੱਕਰੀਆਂ ਰੱਖੋ, ਬੱਕਰੀਆਂ ਰੱਖੋ, ਰੱਖਦਾ ਹੈ ਨਹੀਂ ਕੋਈ। ਤੂੰ ਰੌਲਾ ਬਾਹਲਾ ਪਾਈ ਜਾਂਦਾ, ਨਾ ਇਹਦੇ 'ਚ ਕੁਝ ਬਚਦਾ, ਨਾ ਕੋਈ ਲੋਨ ਦਿੰਦੀ ਆ ਸਰਕਾਰ, ਪੈਸਾ ਲੋਕਾਂ ਕੋਲੇ ਹੈ ਨਹੀਂ, ਬੱਕਰੀਆਂ ਰੱਖਣ ਕਿੱਥੋਂ ਲੋਕ?
ਇਹ ਬਾਈ ਜੋਤ, ਜਦੋਂ ਆਪਾਂ ਵਾਹਣ ਠੇਕੇ ਤੇ ਲੈਂਦੇ ਆ, ਉਦੋਂ ਕਿਹੜਾ ਆਪਣੇ ਕੋਲ ਪੈਸਾ ਹੁੰਦਾ? ਜਿਹੜਾ 2-3 ਕਿੱਲਿਆਂ ਵਾਲਾ ਬੰਦਾ 10 ਕਿੱਲੇ, 20 ਕਿੱਲੇ ਵਾਹਣ ਲੈਂਦਾ, ਚਲੋ ਵਾਹੀ ਕਰਨੀ ਕੋਈ ਮਾੜੀ ਗੱਲ ਨਹੀਂ ਗੀ।
ਉਹ ਤਾਂ ਆੜ੍ਹਤੀਆ ਦੇ ਦਿੰਦਾ ਬਾਈ।
ਆੜ੍ਹਤੀਆ ਦੇ ਦਿੰਦਾ, ਵਿਆਜ ਵੀ ਲੱਗਦਾ, ਸਾਰਾ ਕੁਝ ਲੱਗਦਾ ਉਹਨੂੰ, ਠੀਕ ਹੈ। ਤੁਸੀਂ ਐਤਕੀ ਕੀ ਕਰਨਾ, ਜੇ ਤੁਸੀਂ 5 ਕਿੱਲੇ ਜਾਂ 10 ਕਿੱਲੇ ਵਾਹਣ ਠੇਕੇ ਤੇ ਲੈ ਰਹੇ ਹੋ, 1 ਕਿੱਲਾ ਘੱਟ ਲੈਣਾ ਤੁਸੀਂ।
4 ਕਿੱਲੇ ਲੈ ਲਓ ਮੰਨ ਲਓ।
ਆੜ੍ਹਤੀਏ ਨੂੰ ਗੱਪ ਮਾਰ ਦਿਓ, ਕਿੱਲੇ ਦਾ ਤਾਂ ਵੱਜ ਹੀ ਜਾਊ ਇੰਨੇ ਵਾਹਣ ਪਿੱਛੇ ਬਈ, ਹਨਾ। ਜਿਹੜਾ ਉਹ 1 ਕਿੱਲੇ ਦਾ ਠੇਕਾ 70 ਤੋਂ ਲੈ ਕੇ 80,000 ਰੁਪਈਆ ਲਾ ਲਓ, ਸਾਰੇ ਪੰਜਾਬ ਦਾ ਇਹੀ 70 ਤੋਂ ਵੱਧ ਆ, 80 ਤੋਂ ਥੱਲੇ ਥੱਲੇ ਹਨਾ। ਉਹ 70-80 ਹਜ਼ਾਰ ਨਾਲ ਤੁਸੀਂ ਬੱਕਰੀਆਂ ਲੈ ਲਓ।
ਕਿੰਨੇ ਆ ਜਾਣਗੀਆਂ 70-80 ਦੀਆਂ ਜੇ ਨਾਰਮਲ
ਜਿੰਨੀਆਂ ਮਰਜ਼ੀ ਆ ਜਾਣ, ਆਪਣੀ ਦੋ ਆ ਜਾਣ, ਤਿੰਨ ਆ ਜਾਣ, ਉਹ ਨਸਲ ਦੇ ਹਿਸਾਬ ਤੇ ਅੱਡੋ ਅੱਡ। ਮੈਂ ਜਿਹੜਾ ਤੁਹਾਨੂੰ ਕਹੂੰਗਾ ਬੀਟਲ ਤੇ ਜਾਂ ਬਰਬਰੀ, ਦੋ ਨਸਲਾਂ 'ਚ ਤੁਸੀਂ ਬੱਕਰੀਆਂ ਲੈਣੀਆਂ, ਸਹੀ ਉਮਰ ਦੀਆਂ ਲੈਣੀਆਂ, ਸਹੀ ਤੰਦਰੁਸਤ ਲੈਣੀਆਂ, ਸਹੀ ਰੇਟ ਦੀਆਂ ਲੈਣੀਆਂ। ਇਹ ਨਾ ਹੋਵੇ ਤੁਹਾਨੂੰ ਜਿਹੜੀ 10 ਵਾਲੀ 20 ਦੀ ਜਾਂ 25 ਦੀ ਠੋਕ ਜੇ ਕੋਈ। ਤੁਹਾਨੂੰ ਪੂਰਾ ਤਜਰਬਾ ਹੋਣਾ ਚਾਹੀਦਾ ਆਪਦਾ, ਸਿੱਖ ਕੇ, ਆਪਦਾ ਤਜਰਬੇ ਨਾਲ, ਆਪਦਾ ਟ੍ਰੇਨਿੰਗ ਲੈ ਕੇ, ਠੀਕ ਹੈ। ਤੁਸੀਂ ਬੱਕਰੀਆਂ 70-80 ਹਜ਼ਾਰ ਦੀਆਂ ਲਿਆ ਕੇ ਰੱਖ ਲਓ ਜੀ। ਇੱਕ ਸਾਲ ਤੁਸੀਂ ਉਹ ਤੇ ਮਿਹਨਤ ਕਰਨੀ ਹੈ, ਜਿਵੇਂ ਕਿ ਆਪਾਂ ਝੋਨੇ ਕਣਕ ਤੇ ਕਰਨੀ ਹੈ। ਝੋਨੇ ਕਣਕ ਦਾ ਲਿਖੀ ਜਾਓ ਜੇ ਸਾਰਾ ਕੁਝ ਵੀ ਠੇਕੇ 'ਚੋਂ ਆਪਾਂ ਨੂੰ ਕਿੰਨਾ ਲਾਸਟ ਤੇ ਬਚੂਗਾ, ਤੇ ਸਾਲ ਦਾ ਇਹਦਾ ਤੁਸੀਂ ਪੀਰੀਅਡ ਦੇਖ ਲਓ ਜੀ। ਹਾਲਾਂਕਿ ਪਹਿਲੇ ਸਾਲ ਥੋੜ੍ਹੀ ਜਿਹੀ ਇਨਕਮ ਘੱਟ ਆਊਗੀ ਤੇ ਦੂਜੇ ਸਾਲ ਦਾ ਲਾਉਂਗੇ ਦੁੱਗਣੀ ਤੇ ਤੀਜੇ ਸਾਲ ਦਾ ਲਾਉਂਗੇ ਤਿੱਗਣੀ, ਠੀਕ ਹੈ। ਪਰ ਪਹਿਲੇ ਸਾਲ ਹੀ ਤੁਹਾਨੂੰ ਜਿਹੜਾ ਤੁਸੀਂ ਵਾਹਣ ਲਿਆ ਹੋਊਗਾ, ਵਾਹਣ ਦੇ ਵਿੱਚੋਂ ਵੀਰੇ 15 ਤੋਂ 20 ਹਜ਼ਾਰ ਰੁਪਈਆ ਬਚਦਾ। ਬਹੁਤ ਉਹ ਵੀ ਆਪਦੀ ਲੇਬਰ ਨਾ ਪਾ ਕੇ, ਆਪਦੀ ਦਿਹਾੜੀ ਨਹੀਂ ਆਪਾਂ ਪਾਉਂਦੇ ਉਹਦੇ ਵਿੱਚ।
ਉਹ ਵੀ ਗਾਂਹ ਮੌਸਮ ਦਾ ਨਹੀਂ ਪਤਾ।
ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਤੁਹਾਡੀਆਂ ਔਰਤਾਂ, ਬੱਚੇ, ਬਜ਼ੁਰਗ, ਹੈਂਡੀਕੈਪਟ ਬੰਦਾ, ਕੋਈ ਉਹੋ ਜਿਹੀ ਬਿਮਾਰੀ ਲੱਗੀ ਹੈ, ਨਹੀਂ ਜ਼ੋਰ ਵਾਲਾ ਕੰਮ ਕਰ ਸਕਦਾ, ਠੀਕ ਹੈ, ਉਹ ਵੀ ਇਹ ਬੱਕਰੀਆਂ ਦੇ ਵਿੱਚ ਹਿੱਸਾ ਲੈ ਸਕਦਾ। ਮੈਂ ਨਹੀਂ ਕਹਿੰਦਾ ਤੁਸੀਂ 100 ਬੱਕਰੀ ਵੱਡੇ ਵੱਡੇ ਲੋਨ ਲੈ ਕੇ, ਕਈ ਕਹਿੰਦਾ ਲੋਨ ਨਹੀਂ ਮਿਲਦਾ, ਸਾਰਾ ਕੁਝ ਮਿਲਦਾ ਬਾਈ। ਆਪਾਂ ਹੁਣ ਨਹੀਂ ਬਈ ਆਪਦਾ, ਨਾ ਹੀ ਆਪਣੇ ਕਾਗਜ਼ ਪੂਰੇ ਹੁੰਦੇ ਆ, ਠੀਕ ਹੈ, ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ, ਲੋਨ ਹੁੰਦੇ ਆ। ਹਾਂ, ਆਪਣੇ ਕੀ ਕਰਦੇ, ਟ੍ਰੇਨਿੰਗ ਲੈ ਕੇ ਸਰਟੀਫਿਕੇਟ ਘਰੇ ਰੱਖੀ ਰੱਖਦੇ ਆ। ਪਹਿਲਾਂ ਤੁਸੀਂ ਐਤਕੀ ਸੌਖਾ ਹੀ ਕੰਮ ਹੈ, ਆਪਣੀ ਜਿਹੜੀ ਵੀਡੀਓ ਵੇਖੀ ਜਾਂਦੇ, ਇਹ ਚੋਂ 70 ਤੋਂ ਲੈ ਕੇ 80% ਬੰਦੇ ਉਹ ਆ ਜਿਹੜੇ ਵਾਹਣ ਠੇਕੇ ਤੇ ਲੈਂਦੇ ਆ, ਕਿਉਂਕਿ ਲੈਣਾ ਹੀ ਪੈਣਾ ਬਈ, ਜਿਹੜੇ 2-4 ਕਿੱਲਿਆਂ ਵਾਲੇ ਵਿਚਾਰੇ ਹੋਰ ਆਪਾਂ ਕੋਈ ਕੰਮ, ਕਿਉਂਕਿ 4 ਕਿੱਲਿਆਂ ਤੇ ਵੀ ਸੰਦ ਤੜਾਉਣੇ, ਅਗਲਾ ਕਹਿੰਦਾ ਯਾਰ 10 ਕਿੱਲੇ ਹੋਰ ਲੈ ਲਈਏ, ਠੀਕ ਹੈ। ਪਰ ਐਤਕੀ ਕੀ ਕਰਨਾ, 1 ਕਿੱਲੇ ਦੇ ਪੈਸੇ ਤੁਸੀਂ ਪਾਸੇ ਰੱਖਣੇ ਆ, ਉਹਦੀਆਂ ਬਰਬਰੀਆਂ ਆ ਜਾਣਗੀਆਂ। ਬਰਬਰੀ ਚੰਗੀ 15 ਤੋਂ 16 ਹਜ਼ਾਰ ਚ ਆ ਜਾਂਦੀ ਹੈ, ਵਧੀਆ ਚੰਗੀ ਬੱਕਰੀ। ਜਿਹੜੀ ਬੀਟਲ ਆ ਉਹ 20,000 ਤੋਂ ਲੈ ਕੇ 25,000 ਦੇ ਵਿੱਚ ਆ ਜਾਂਦੀ ਹੈ, ਠੀਕ ਹੈ। ਤੁਸੀਂ ਹਿਸਾਬ ਲਾ ਲਓ ਕਿੰਨੇ ਦੀਆਂ ਆਉਣਗੀਆਂ, 70 ਤੋਂ ਲੈ ਕੇ 80,000। ਇੱਕ ਬਰੀਡਰ ਲੈਣਾ ਨਾਲ, ਦੋ ਆਉਣ, ਤਿੰਨ ਆਉਣ, ਚਾਰ ਆਉਣ, ਠੀਕ ਹੈ। ਬੱਚੇ ਨਹੀਂ ਲੈਣੇ, ਪੂਰੀਆਂ ਸਮਾਦ ਬੱਕਰੀਆਂ ਸਾਲ ਤੋਂ ਉੱਪਰ ਦੀਆਂ ਲੈਣੀਆਂ। ਤੇ ਉਹ ਬੱਕਰੀਆਂ ਲੈ ਕੇ ਤੁਸੀਂ ਹਿਸਾਬ ਕਿਤਾਬ ਲਾ ਕੇ ਦੱਸੋ ਜੀ, ਜੇ ਕੋਈ ਘਾਟੇ 'ਚ ਜਾ ਵੜੇ। ਇਹ ਮੈਂ ਨਹੀਂ ਕਹਿੰਦਾ ਕੋਈ ਵੱਡੇ ਵੱਡੇ ਫਾਰਮ ਪਾਓ, ਜੋ ਦੋ ਬੱਕਰੀਆਂ ਤੋਂ ਇੱਕ ਬੱਕਰੀ, ਇੱਕ ਬੱਕਰਾ, ਦੋ ਜੋੜੀ ਲਿਆ ਕੇ ਰੱਖੋ। ਬੱਚਿਆਂ ਤੋਂ ਨਹੀਂ ਕੰਮ ਕਹਿੰਦਾ ਮੈਂ, ਚੰਗੀ ਲੈ ਲਓ ਬੱਕਰੀ, ਠੀਕ ਹੈ। ਤੇ ਤੁਸੀਂ ਦੋ ਜਾਨਵਰਾਂ ਤੋਂ ਸ਼ੁਰੂ ਕਰ ਲਓ, ਤੁਹਾਨੂੰ ਨਾ ਇਨਕਮ ਦੇਵੇ, ਤੁਹਾਡਾ ਘਰ ਦਾ ਖਰਚਾ ਨਾ ਬੱਕਰੀਆਂ ਕੱਢਣ, ਹੌਲੀ ਹੌਲੀ ਵਧੂਗਾ।